ਤੇ ਔਲੇ ਦਾ ਖਾਧਾ ਬਾਅਦ ਚ ਪਤਾ ਚੱਲਦਾ ਹੈ। ਸੋ ਮੈਂ ਪਹਿਲੇ ਵੀ ਇੱਕ ਵੀਡੀਓ ਬਣਾਈ ਸੀ, ਜਿਹੜਾ ਬਿਆਸ ਵਾਲਾ ਜਿਹੜਾ ਮੇਨ ਇਹਨਾਂ ਦਾ ਢਿੱਲੋਂ ਬਾਬਾ ਹੈਗਾ, ਕੀ ਪਤੰਦਰ ਦਾ ਨਾਂ ਗੁਰਿੰਦਰ ਸਿੰਘ ਪਤਾ ਨਹੀਂ ਕੀ, ਮੈਂ ਉਦੋਂ ਵੀ ਕਿਹਾ ਸੀ ਇਹ ਬੰਦਾ ਸਿਰੇ ਦਾ ਚੋਰ ਆ। ਇਹਨੇ ਇੱਕ ਸੌ ਛੱਬੀ ਕਰੋੜ ਦਾ ਬੰਗਲਾ ਲਿੱਤਾ ਹੈ ਤੁਹਾਡੇ ਸੰਗਤ ਦੇ ਪੈਸਿਆਂ ਚੋਂ। ਇਹ ਬੰਦਾ ਕਰਪਟਡ ਆ, ਇਹਨੂੰ ਤੁਸੀਂ ਰੱਬ ਨਾ ਮੰਨੋ। ਆ ਹੁਣ ਨਤੀਜਾ ਦੇਖ ਲਓ, ਮਜੀਠੀਆ ਜਿਹਨੇ ਸਰੇਆਮ ਚਿੱਟਾ ਵੇਚਿਆ ਪੰਜਾਬ ਦੇ ਵਿੱਚ, ਚਿੱਟਾ ਵੇਚ-ਵੇਚ ਕੇ ਲੋਕਾਂ ਦੀਆਂ ਧੀਆਂ ਪੁੱਤ ਮਰਵਾਏ, ਉਹਨਾਂ ਦੀ ਲਾਸ਼ਾਂ ਦਾ ਤੇ ਤਾਂਡਵ ਖੇਲਿਆ, ਨੋਟ ਕਮਾਏ ਤੇ ਹੱਦ ਤੋਂ ਜ਼ਿਆਦਾ ਪ੍ਰਾਪਰਟੀਆਂ ਬਣਾਈਆਂ। ਉਹ ਕੇਸ ਚੱਲ ਰਿਹਾ। ਇਹ ਬਿਆਸ ਵਾਲਾ ਢਿੱਲੋਂ ਜਾਂਦਾ ਉੱਥੇ ਅੱਧਾ ਘੰਟਾ ਮੀਟਿੰਗ ਕਰਦਾ, ਉਸ ਤੋਂ ਬਾਅਦ ਜੀ ਉਹਨੂੰ ਬੇਲ ਮਿਲ ਗਈ ਹੈ। ਇਹ ਤੁਹਾਨੂੰ ਸਮਝ ਨਹੀਂ ਆਉਂਦੀ? ਉੱਤੋਂ ਢਿੱਲੋਂ ਬਿਆਨ ਦੇ ਰਿਹਾ ਬਿਆਸ ਵਾਲਾ ਕਿ ਸਾਡੀ ਤਾਂ ਰਿਸ਼ਤੇਦਾਰੀ ਹੈ ਜੀ, ਮੈਂ ਇਸ ਮਾਮਲੇ 'ਚ ਆਉਣਾ ਨਹੀਂ। ਇਹਦਾ ਮਤਲਬ ਇਹ ਚੋਰ ਦੀ ਰਿਸ਼ਤੇਦਾਰੀ ਉਸ ਚੋਰ ਨਾਲ ਆ। ਇਹਦਾ ਮਤਲਬ ਕਿ ਬਿਆਸ ਦੇ ਡੇਰੇ ਦੇ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਚਿੱਟੇ ਨਾਲ ਰਿਲੇਸ਼ਨ ਹੈ, ਚਿੱਟੇ ਦਾ ਵਪਾਰ ਕਰਦੇ ਆ, ਇਹ ਚਿੱਟਾ ਵੇਚਦੇ ਆ ਬਿਆਸ ਵਾਲੇ, ਇਹ ਵੀ ਅੰਦਰ ਖਾਤੇ ਚਿੱਟਾ ਵੇਚ ਕੇ ਅਮੀਰ ਹੋਏ ਨੇ। ਸੋ ਇਨਕੁਆਰੀ ਤਾਂ ਬਿਆਸ ਵਾਲਾ ਜਿਹੜਾ ਬਾਬਾ ਢਿੱਲੋਂ ਉਹਦੀ ਵੀ ਹੋਣੀ ਚਾਹੀਦੀ ਆ, ਗੁਰਿੰਦਰ ਦੀ ਵੀ, ਵੀ ਉਹਨੇ ਇੱਕ ਸੌ ਛੱਬੀ ਕਰੋੜ ਦਾ ਚੰਡੀਗੜ੍ਹ 'ਚ ਬੰਗਲਾ ਲਿੱਤਾ ਕਿੱਥੋਂ, ਪੈਸਾ ਆਇਆ ਕਿੱਥੋਂ? ਤੁਸੀਂ ਗੱਡੀ ਦੇਖੀ ਹੈ ਬੀ ਐਮ ਡਬਲਿਊ ਉਹਦੇ ਕੋਲ, ਮਰਸੀਡੀਜ਼ ਦੇਖੀ ਹੈ? ਉਹ ਕੋਈ ਆਮ ਗੱਡੀਆਂ ਨਹੀਂ ਆ ਚਾਲੀ ਪੰਤਾਲੀ ਪੰਜਾਹ ਲੱਖ ਵਾਲੀਆਂ, ਬਹੁਤ ਟੌਪ ਹਾਈ ਰੇਂਜ ਦੀਆਂ। ਪੈਸਾ ਆਂਦਾ ਕਿੱਥੋਂ ਇੰਨੀ ਮਹਿੰਗੀਆਂ ਗੱਡੀਆਂ ਵਾਸਤੇ? ਕੀ ਤੁਸੀਂ ਆਪ ਸੰਗਤ ਕਦੀ ਸਵਾਲ ਪੁੱਛਦੇ ਹੋ? ਜਦੋਂ ਬਾੜ੍ਹ ਆਈ ਸੀ ਪੰਜਾਬ 'ਚ ਇੰਨੇ ਘਰ ਡੁੱਬੇ, ਇੰਨਾ ਨੁਕਸਾਨ ਹੋਇਆ ਗਰੀਬ ਪੰਜਾਬੀਆਂ ਦਾ, ਇਹ ਬੰਦੇ ਨੇ ਬੰਨ ਲਾਤੇ ਸੀ ਉੱਥੇ, ਕਹਿੰਦਾ ਮੇਰਾ ਬਿਆਸ ਦਾ ਡੇਰਾ ਨਹੀਂ ਡੁੱਬਣਾ ਚਾਹੀਦਾ, ਪਿੰਡ ਡੁੱਬਦੇ ਆ, ਕਹਿੰਦਾ ਡੁੱਬਣ ਢੱਠੇ ਖੂਹ 'ਚ ਮਰੋ ਕਹਿੰਦਾ ਸਾਰੇ ਜਣੇ, ਪਰ ਇਹਨੇ ਕਿਸੇ ਪਿੰਡ ਦੀ ਮਦਦ ਨਹੀਂ ਕੀਤੀ। ਇਹਨੇ ਉਹ ਸਾਰਾ ਪਾਣੀ ਪਿੰਡਾਂ ਵੱਲ ਮੋੜਤਾ, ਪਰ ਆਪਦਾ ਡੇਰਾ ਬਚਾ ਲਿਆ। ਇਹ ਜਿਹਿਆਂ ਨੂੰ ਤੁਸੀਂ ਚੋਰਾਂ ਨੂੰ ਬਾਬਾ ਕਹਿੰਦੇ ਹੋ? ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਹਰ ਇੱਕ ਡੇਰੇ ਦੇ ਖਿਲਾਫ ਹਾਂ। ਆ ਜਿਨ੍ਹਾਂ ਨੂੰ ਤੁਸੀਂ ਬਾਬੇ ਕਹਿੰਦੇ ਹੋ, ਜਿਨ੍ਹਾਂ 'ਚ ਪੁੱਛਾਂ ਆਉਂਦੀਆਂ, ਜਿਨ੍ਹਾਂ ਮਾਤਾ ਬਣੀ ਫਿਰਦੀਆਂ ਪੁੱਛਾਂ ਵਾਲੀਆਂ ਡੇਰੇ ਆ, ਢੋਂਗੀ ਇਹਨਾਂ ਦੇ ਤਾਂਤਰਿਕ, ਢੋਂਗੀ ਇਹਨਾਂ ਦੇ ਪਠੰਗੀ ਬਾਬੇ, ਇਹਨਾਂ ਦੇ ਸਾਰਿਆਂ ਦੇ ਮੈਂ ਛਿੱਤਰ ਮਾਰਦੀ ਹਾਂ। ਇੱਕ ਪਾਸੇ ਕਹਿੰਦੇ ਤੁਸੀਂ ਸਿੱਖ ਗੁਰੂ ਮੰਨਿਓ ਗ੍ਰੰਥ, ਦੂਜੇ ਪਾਸੇ ਤੁਸੀਂ ਇਹਦੇ ਤਲਵੇ ਚੱਟਦੇ ਹੋ ਉੱਥੇ ਜਾ ਜਾ ਕੇ। ਅੱਧ ਤੋਂ ਜ਼ਿਆਦਾ ਸਿੱਖ ਦਿਖਾ ਦਿੰਨੀ ਹੈ, ਸ਼੍ਰੀ ਸਾਹਿਬ ਪਾਏ ਇਹਦੇ ਤਲਵੇ ਚੱਟ ਰਹੇ ਹੁੰਦੇ ਆ ਢਿੱਲੋਂ ਦੇ। ਹੁਣ ਲੱਗ ਗਿਆ ਪਤਾ ਵੀ ਇੱਕ ਡਰੱਗੀ ਨੂੰ ਛੁਡਾਉਣ ਵਾਸਤੇ ਇਸ ਬੰਦੇ ਨੇ ਕਿੰਨਾ ਜ਼ੋਰ ਲਾਇਆ, ਕਿਉਂਕਿ ਇਹਦਾ ਵੀ ਹੱਥ ਹੋਣਾ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ ਇਹ ਢਿੱਲੋਂ ਦੇ ਵੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਇਹਦੇ ਕੋਲ ਇੰਨੇ ਮਹਿੰਗੇ ਘਰ ਗੱਡੀਆਂ ਕਿੱਥੋਂ ਆਈਆਂ। ਸੰਗਤ।
ਕਿ ਜਦੋਂ ਇਹ ਸਰਕਾਰ ਬਣੀ ਸੀ, ਭਗਵੰਤ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ, ਉਦੋਂ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ ਤੇ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਉਹਨਾਂ ਦੇ ਉੱਤੇ ਡਰੱਗਸ ਦਾ ਐਫ ਆਈ ਆਰ ਹੋਇਆ ਸੀ। ਇਹ ਡੇਟ ਸੀਗਾ ਵੀਹ ਤਰੀਕ, ਵੀਹ ਤਰੀਕ ਦਸੰਬਰ ਦਾ ਮਹੀਨਾ ਸੀ ਦੋ ਹਜ਼ਾਰ ਇੱਕੀ ਦਾ, ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਵੀਹ ਤਰੀਕ ਦਸੰਬਰ ਦਾ ਮਹੀਨਾ, F I R number ਦੋ ਪੰਜਾਬ ਸਟੇਟ ਕ੍ਰਾਈਮ ਸੈੱਲ ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ ਸੀ। ਇਹ ਡਰੱਗਸ ਦਾ ਕੇਸ ਸੀਗਾ ਤੇ ਇਲੈਕਸ਼ਨ ਵਾਸਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਰਾਹਤ ਮਿਲੀ ਸੀ ਕਿ ਇਲੈਕਸ਼ਨ ਤੱਕ ਉਹ ਬਾਹਰ ਰਹਿ ਸਕਦੇ ਨੇ। ਤੇ ਉਹ ਚੌਵੀ ਤਰੀਕ ਨੂੰ, ਚੌਵੀ ਫਰਵਰੀ, ਕਿਉਂਕਿ ਵੀਹ ਫਰਵਰੀ ਦੋ ਹਜ਼ਾਰ ਬਾਈ ਨੂੰ ਇਲੈਕਸ਼ਨ ਹੋ ਗਿਆ ਤੇ ਚੌਵੀ ਫਰਵਰੀ ਨੂੰ ਬਿਕਰਮ ਮਜੀਠੀਆ ਨੇ ਸਰੈਂਡਰ ਕੀਤਾ। ਮਾਰਚ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣੇ ਤੇ ਇਹ ਕਲੀਅਰ ਹੈ ਕਿ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਨੇ, ਉਦੋਂ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ, ਉਹ ਡਰੱਗਸ ਦੇ ਕੇਸ ਦੇ ਵਿੱਚ। ਉਸ ਤੋਂ ਬਾਅਦ ਦੇਖੋ, ਡਰੱਗਸ ਦੇ ਕੇਸ ਦੇ ਵਿੱਚ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਰਹੀ ਹੈ। ਔਰ ਮੈਂ ਇਹੀ ਕਿਹਾ ਸੀ ਨਾ ਕਿ ਇਹ ਸਰਕਾਰੀ ਤੰਤਰ ਨੇ, ਔਰ ਸਰਕਾਰੀ ਤੰਤਰ ਕਿਸ ਦਾ? ਭਗਵੰਤ ਮਾਨ ਜੀ ਦਾ ਸਰਕਾਰੀ ਤੰਤਰ, ਸਰਕਾਰੀ ਤੰਤਰ ਨੇ ਇਹ ਜ਼ਮਾਨਤ ਕਰਵਾਈ ਸੀ। ਮੈਂ ਇਹ ਵੀ ਕਿਹਾ ਸੀ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਜ਼ਮਾਨਤ ਕਰਵਾਈ ਗਈ। ਨਾ ਤੁਸੀਂ ਉਦੋਂ ਰਿਮਾਂਡ ਲਿਆ, ਨਾ ਕੋਈ ਚਲਾਨ ਦਿੱਤਾ, ਨਾ ਕੋਈ ਪੁੱਛਗਿੱਛ ਹੋਈ। ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਪੁੱਛਿਆ ਕਿ ਤੁਸੀਂ ਕੋਈ ਰਿਮਾਂਡ ਲੈਣਾ ਹੈ, ਕੋਈ ਚਲਾਨ ਦੇਣਾ ਹੈ, ਤੇ ਕੋਈ ਜਵਾਬ ਨਹੀਂ ਸੀਗਾ। ਇਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਸੀਗੇ, ਕੋਈ ਜਵਾਬ ਇਹਨਾਂ ਦੇ ਕੋਲ ਨਹੀਂ ਸੀਗਾ। ਤੇ ਇਸ ਤੋਂ ਇਹ ਸਿੱਧਾ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਜ਼ਮਾਨਤ ਕਰਵਾਈ ਗਈ ਸੀ। ਠੀਕ ਹੈ, ਉਦੋਂ ਇੱਕ ਚੀਫ ਮਿਨਿਸਟਰ ਹੁੰਦੇ ਸੀ ਭਗਵੰਤ ਮਾਨ ਜੀ ਤੇ ਇੱਕ ਸੁਪਰ ਚੀਫ ਮਿਨਿਸਟਰ ਵੀ ਹੁੰਦੇ ਸੀ, ਉਹ ਪਤਾ ਨਹੀਂ ਕਿੱਥੇ ਚਲੇ ਗਏ। ਠੀਕ ਹੈ, ਰਾਘਵ ਚੱਢਾ ਜੀ। ਤੇ ਇਸ ਜ਼ਮਾਨਤ ਦੇ ਬਾਰੇ ਸਭ ਤੋਂ ਜ਼ਿਆਦਾ ਭਗਵੰਤ ਮਾਨ ਜੀ ਬੋਲ ਸਕਦੇ ਨੇ ਜਾਂ ਰਾਘਵ ਚੱਢਾ ਜੀ ਦੱਸ ਸਕਦੇ ਨੇ। ਕਿਉਂ? ਕਿਉਂਕਿ ਜੋ ਸੁਪਰੀਮੋ ਮਾਨ ਸਾਹਿਬ ਦੇ ਜੋ ਸੁਪਰੀਮੋ ਦਿੱਲੀ ਵਾਲੇ ਸੀਗੇ, ਉਹਨਾਂ ਨੇ ਤਾਂ ਬਿਕਰਮ ਮਜੀਠੀਆ ਕੋਲੋਂ ਮਾਫੀ ਵੀ ਮੰਗੀ ਸੀ। ਤੇ ਦਸ ਅਗਸਤ ਨੂੰ ਜਦੋਂ ਜ਼ਮਾਨਤ ਕਰਾ ਦਿੱਤੀ ਗਈ, ਉਦੋਂ ਕੋਈ ਰਿਮਾਂਡ ਨਹੀਂ, ਕੋਈ ਪੁੱਛਗਿੱਛ ਨਹੀਂ, ਉਹ ਡਰੱਗਸ ਦਾ ਕੇਸ ਸੀਗਾ। ਠੀਕ ਹੈ, ਜਦੋਂ ਸੁਪਰ ਸੀਐਮ ਰਾਘਵ ਚੱਢਾ ਜੀ ਪੰਜਾਬ ਦੇ ਸੀਨ ਤੋਂ ਆਊਟ ਹੋ ਗਏ ਔਰ ਬਿਕਰਮ ਮਜੀਠੀਆ ਨੇ ਨਿੱਜੀ ਟਿੱਪਣੀ ਕਰਨੀ ਸ਼ੁਰੂ ਕਰ ਦਿੱਤੀ ਮਾਨ ਸਾਹਿਬ ਦੇ ਖਿਲਾਫ, ਖਾਸ ਕਰਕੇ ਜੋ ਚੌਹਾਲ ਡੈਮ ਦਾ ਮਸਲਾ ਸੀ ਜਾਂ ਉਹਨਾਂ ਦਾ ਪਰਿਵਾਰਿਕ ਮਸਲਾ ਸੀ, ਜੋ ਉਹਨਾਂ ਦੇ ਬੱਚੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਇਹ ਸਾਰੀ ਟਿੱਪਣੀ ਜਦੋਂ ਬਿਕਰਮ ਮਜੀਠੀਆ ਨੇ ਸ਼ੁਰੂ ਕੀਤੀ ਤਾਂ ਨਿੱਜੀ ਖੁੰਦਕ ਕੱਢਣ ਵਾਸਤੇ ਉਹਨਾਂ ਨੇ ਇਹ ਕੇਸ ਦਰਜ ਕੀਤਾ ਵਿਜੀਲੈਂਸ ਦਾ, ਜੋ ਕਿ ਕੇਸ ਬਣਦਾ ਨਹੀਂ ਹੈ। ਮੈਂ ਚੈਲੰਜ ਕਰਦਾ ਹਾਂ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ, ਅਦਾਲਤ ਦੇ ਵਿੱਚ ਕੇਸ ਚਲਾ ਗਿਆ ਹੈ ਤੇ ਅਦਾਲਤ ਦੇ ਵਿੱਚ ਕੇਸ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ ਤੇ ਬਣਨਾ ਕੁਝ ਵੀ ਨਹੀਂ ਹੈ, ਕਿਉਂਕਿ ਇਹ ਕੇਸ, ਕਿਉਂਕਿ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਪਹਿਲਾਂ ਤੋਂ ਹੀ ਹੈ।
ਤੇ ਇਹ ਕੇਸ ਨਹੀਂ ਬਣਦਾ ਹੈ। ਤਾਂ ਤੁਸੀਂ ਰਾਜੀਨਾਮਾ ਕੀਤਾ ਡਰੱਗਸ ਦੇ ਕੇਸ ਦੇ ਵਿੱਚ, ਰਾਜੀਨਾਮਾ ਕੀਤਾ ਤੁਸੀਂ ਬਰਗਾੜੀ ਬੇਅਦਬੀ ਦੇ ਕੇਸ ਦੇ ਵਿੱਚ। ਇਹਨਾਂ ਕੇਸਾਂ ਦੇ ਵਿੱਚ ਹੋ ਗਿਆ ਤੁਹਾਡਾ ਰਾਜੀਨਾਮਾ, ਤੇ ਰਾਜੀਨਾਮੇ ਤੋਂ ਬਾਅਦ ਤੁਸੀਂ ਨਿੱਜੀ ਖੁੰਦਕ ਦੇ ਵਿੱਚ ਇੱਕ ਨਵਾਂ ਕੇਸ ਤੁਸੀਂ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਦਰਜ ਕਰਾਇਆ। ਔਰ ਤੁਸੀਂ ਦੇਖ ਲੈਣਾ ਇਹਦੇ ਵਿੱਚ ਕਦੇ ਵੀ ਸਜ਼ਾ ਨਹੀਂ ਹੋ ਸਕਦੀ ਹੈ, ਹੋ ਹੀ ਨਹੀਂ ਸਕਦੀ ਹੈ। ਅੱਜ ਵੀ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਇਹ ਆਰਡਰ ਪਾਸ ਕੀਤਾ, ਤੁਸੀਂ ਪੜ੍ਹ ਸਕਦੇ ਹੋ, ਤਾਂ ਉਹਨਾਂ ਨੇ ਇਹੀ ਕਿਹਾ ਕਿ ਕਿ ਦੋ ਹਜ਼ਾਰ ਇੱਕੀ ਦਾ ਕੇਸ ਹੈ, ਦਸ ਅਗਸਤ ਦੋ ਹਜ਼ਾਰ ਬਾਈ ਨੂੰ ਜ਼ਮਾਨਤ ਮਿਲ ਗਈ ਹੈ ਔਰ ਚਾਰ ਸਾਲ ਤੋਂ ਜ਼ਿਆਦਾ ਬੀਤ ਗਏ, ਫਿਰ ਵੀ ਤੁਸੀਂ ਚਲਾਨ ਨਹੀਂ ਦਿੱਤਾ। ਇਸ ਕੇਸ ਦੇ ਵਿੱਚ, ਡਰੱਗਸ ਦੇ ਕੇਸ ਦੇ ਵਿੱਚ ਚਲਾਨ ਨਹੀਂ ਦਿੱਤਾ। ਇੱਕ ਚੀਜ਼ ਮੈਂ ਹੋਰ ਕਹਾਂਗਾ ਕਿ ਬਿਕਰਮ ਮਜੀਠੀਆ ਦੇ ਟਾਈਮ ਚਾਹੇ ਉਹਨਾਂ ਨੇ ਆਪ ਜਾਂ ਉਹਨਾਂ ਦੇ ਜਿਹੜੇ ਸਿਪਾਹ ਸਲਾਰ ਸੀਗੇ, ਬਹੁਤ ਸਾਰੀ ਟੀਮ ਸੀਗੀ, ਲੋਕਾਂ ਦੇ ਉੱਤੇ ਅਨਿਆਏ ਅਤਿਆਚਾਰ ਬਹੁਤ ਜ਼ਿਆਦਾ ਹੋਇਆ, ਬਹੁਤ ਜ਼ਿਆਦਾ ਅਨਿਆਏ ਅਤਿਆਚਾਰ ਹੋਇਆ। ਤੇ ਇਸ ਕਰਕੇ ਬਿਕਰਮ ਮਜੀਠੀਆ ਨੂੰ ਕਿਸੇ ਪਾਸਿਓਂ ਸਿੰਪੈਥੀ ਪੰਜਾਬ ਦੇ ਵਿੱਚ ਨਹੀਂ ਮਿਲਦੀ ਹੈ, ਨਾ ਮਿਲ ਸਕਦੀ ਹੈ। ਕਿਉਂ? ਕਿਉਂਕਿ ਜੋ ਅਨਿਆਏ ਅਤਿਆਚਾਰ ਉਦੋਂ ਹੋਇਆ ਉਹ ਬਿਕਰਮ ਮਜੀਠੀਆ ਦੀ ਹੀ ਜ਼ਿੰਮੇਵਾਰੀ ਬਣਦੀ ਹੈ, ਭਾਵੇਂ ਕਿਸੇ ਨੇ ਵੀ ਕੀਤਾ। ਇਹ ਵੱਖਰੀ ਗੱਲ ਹੈ ਕਿ ਜੋ ਕਰਨ ਤੇ ਕਰਾਉਣ ਵਾਲੇ ਲੋਕ ਸੀਗੇ, ਉਹਨਾਂ ਦੇ ਨਾਲ ਵਾਲੇ, ਉਹ ਅੱਜ ਮਾਨ ਸਾਹਿਬ ਦੇ ਕਾਫੀ ਨਜ਼ਦੀਕ ਆ ਗਏ ਨੇ, ਸਰਕਾਰੀ ਤੰਤਰ ਦੇ ਕਾਫੀ ਨਜ਼ਦੀਕ ਆ ਗਏ ਨੇ। ਤਾਂ ਇੱਕ ਵਿਅਕਤੀ ਨੂੰ ਤਾਂ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਪਹਿਲਾ ਕੈਂਡੀਡੇਟ ਵੀ ਡਿਕਲੇਅਰ ਕਰ ਦਿੱਤਾ ਹੈ। ਤੇ ਜੇਕਰ ਉਹ ਲੋਕ ਚੰਗੇ, ਬਿਕਰਮ ਮਜੀਠੀਆ ਮਾੜਾ, ਇਹ ਗੱਲ ਸਮਝ ਤੋਂ ਪਰੇ ਦੀ ਹੈ। ਤੇ ਤੁਸੀਂ ਬਾਰ-ਬਾਰ ਕਹਿ ਰਹੇ ਹੋ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ। ਇਹ ਕਾਰਵਾਈ ਨਸ਼ਿਆਂ ਦੇ ਖਿਲਾਫ ਨਹੀਂ ਹੈ। ਨਸ਼ਿਆਂ ਦੇ ਖਿਲਾਫ ਜੇਕਰ ਤੁਹਾਡੀ ਕਾਰਵਾਈ ਹੁੰਦੀ ਤਾਂ ਤੁਸੀਂ ਇਸ ਕੇਸ ਦੇ ਵਿੱਚ, ਮੰਨ ਲਓ ਫਰਵਰੀ ਮਹੀਨੇ ਤੋਂ ਉਹ ਜੇਲ੍ਹ ਦੇ ਵਿੱਚ ਸੀਗੇ, ਮਾਰਚ ਦੇ ਵਿੱਚ ਤੁਸੀਂ ਆ ਗਏ, ਤਾਂ ਮਾਰਚ ਤੋਂ ਬਾਅਦ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਤੁਸੀਂ ਇੱਕ ਵਾਰੀ ਤਾਂ ਪੁੱਛਗਿੱਛ ਕਰਾ ਸਕਦੇ ਸੀ, ਰਿਮਾਂਡ ਲੈ ਸਕਦੇ ਸੀ। ਤੁਸੀਂ ਰਿਮਾਂਡ ਲਿਆ ਨਹੀਂ। ਇਹ ਮਾਨਯੋਗ ਹਾਈ ਕੋਰਟ ਦਾ ਆਰਡਰ ਮੇਰੇ ਸਾਹਮਣੇ ਹੈ ਔਰ ਤੁਸੀਂ ਦੇਖ ਸਕਦੇ ਹੋ ਕੋਈ ਪੰਨਾ ਦੋ ਪੰਨਾ ਦਾ ਆਰਡਰ ਨਹੀਂ ਹੈ, ਇਹ ਛੱਬੀ ਪੰਨਿਆਂ ਦਾ ਆਰਡਰ ਹੈ ਜੀ, ਛੱਬੀ ਪੇਜ ਨੇ ਇਹਦੇ ਵਿੱਚ, ਤੇ ਹਰ ਚੀਜ਼ ਇਸ ਕੇਸ ਦੀ ਇਹਦੇ ਵਿੱਚ ਲਿਖੀ ਹੋਈ ਹੈ। ਤੇ ਮੇਰਾ ਇਹੀ ਕਹਿਣਾ ਹੈ ਕਿ ਬਰਗਾੜੀ ਦੇ ਵਿੱਚ ਤੁਸੀਂ ਸਮਝੌਤਾ ਕੀਤਾ, ਇਹਨਾਂ ਡਰੱਗਸ ਦੇ ਕੇਸਾਂ ਦੇ ਵਿੱਚ ਤੁਸੀਂ ਸਮਝੌਤਾ ਕੀਤਾ, ਤੇ ਇੱਕ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਤੁਸੀਂ ਦਰਜ ਕੀਤਾ। ਇਹ ਚੀਜ਼ ਜੋ ਹੈ ਇਹ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਤੇ ਮੇਰੀ ਜੋ ਉਦੋਂ ਦੀ ਟਿੱਪਣੀ ਹੈ, ਇਹ ਤਕਰੀਬਨ ਤਕਰੀਬਨ ਮੇਲ ਖਾਂਦਾ ਹੈ। ਗੱਲ ਆ ਜਾਂਦੀ ਹੈ ਪੁਲਿਸ ਦੀ। ਜਦੋਂ ਪੁਲਿਸ ਅਫਸਰ ਇਹਨਾਂ ਕੰਮਾਂ ਦੇ ਵਿੱਚ ਲੱਗ ਜਾਣਗੇ, ਜੋ ਮੇਨ ਕੇਸ ਹੈ, ਜੈਨੂਇਨ ਕੇਸ ਹੈ, ਉਧਰ ਕਿਸੇ ਨੇ ਤਫਤੀਸ਼ ਨਹੀਂ ਕਰਨੀ ਹੈ, ਤੇ ਜੋ ਪੋਲੀਟੀਕਲ ਵੈਂਡੇਟਾ ਦਾ ਕੇਸ ਹੈ, ਉਧਰ ਪੁਲਿਸ ਤੰਤਰ ਜਦੋਂ ਲੱਗ ਜਾਂਦਾ ਹੈ ਤਾਂ ਫਿਰ ਹੁੰਦਾ ਕੀ ਹੈ? ਗੈਂਗਸਟਰ ਹਾਵੀ ਹੋ ਜਾਂਦੇ ਨੇ, ਗੈਂਗਸਟਰਵਾਦ ਆ ਜਾਂਦਾ ਹੈ। ਫਿਰੌਤੀ ਅੱਜ ਇੰਡਸਟਰੀ ਬਣੀ ਹੋਈ ਹੈ। ਫਿਰੋਜ਼ਪੁਰ ਤੋਂ ਹੀ ਲੈ ਲਓ, ਪੱਟੀ, ਤਰਨਤਾਰਨ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਜਲੰਧਰ, ਬਾਕੀ ਏਰੀਏ ਦੇ ਵਿੱਚ ਵੀ ਹੋਊਗਾ, ਲੇਕਿਨ ਇਧਰ ਤਾਂ ਫਿਰੌਤੀ ਇੰਡਸਟਰੀ ਬਣੀ ਹੋਈ ਹੈ ਤੇ ਆਏ ਦਿਨ ਮਰਡਰ ਹੋ ਰਿਹਾ ਹੈ। ਆਦਮੀ ਦੇ ਜਾਨ ਦੀ ਕੋਈ ਕੀਮਤ ਨਹੀਂ ਹੈ। ਕਿਉਂ? ਕਿਉਂਕਿ ਪੁਲਿਸ ਤੰਤਰ ਉਧਰ ਲੱਗਿਆ ਹੋਇਆ ਹੈ। ਨਾਲ ਹੀ ਤੁਸੀਂ ਦੇਖੋ, ਕੁਝ ਸਮਾਂ ਪਹਿਲਾਂ ਇੱਕ ਪੰਜਾਬ ਕੇਸਰੀ ਇੱਕ ਅਖਬਾਰ ਹੈ, ਜਾਨਾ ਮਾਨਾ ਅਖਬਾਰ ਹੈ, ਇਹਨਾਂ ਦੇ ਜੋ ਪ੍ਰਬੰਧਕ ਜਾਂ ਸੰਪਾਦਕ ਨੇ ਉਹਨਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਏ ਤੇ ਸਰਕਾਰ ਦੇ ਜਿੰਨੇ ਵੀ ਮਹਿਕਮੇ ਹੁੰਦੇ ਨੇ, ਸਾਰੇ ਮਹਿਕਮਿਆਂ ਨੂੰ ਉਸ ਪਾਸੇ।
ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਜਿਹੜਾ ਸੰਤਾਂ ਮਹਾਂਪੁਰਸ਼ਾਂ ਦੀ ਨਿੰਦਾ ਕਰਦਾ ਹੈ, ਉਹ ਕਦੇ ਜੀਵਨ 'ਚ ਸੁੱਖ ਨਹੀਂ ਪਾਉਂਦਾ। ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜੋ ਬਿਆਨਬਾਜ਼ੀ ਜਾਂ ਉਹਨਾਂ ਦੇ ਆਹ ਇੱਕ ਜਿਹੜਾ ਪੰਨੂ, ਜਿਹੜਾ ਅਕਸਰ ਹੀ ਬਹੁਤ ਜ਼ਿਆਦਾ ਆਪਣੇ ਆਪ ਨੂੰ ਬਹੁਤ ਗਿਆਨੀ ਗੁਣੀ ਸਮਝਦਾ ਹੈ, ਉਹਨਾਂ ਵਰਗੇ ਬੰਦਿਆਂ ਵੱਲੋਂ, ਹਰਪਾਲ ਚੀਮਾ ਵੱਲੋਂ, ਉਹਨਾਂ ਵੱਲੋਂ ਜੋ ਬਿਆਨ ਰਾਧਾ ਸੁਆਮੀ ਡੇਰੇ ਦੇ ਜਿਹੜੇ ਮੁਖੀ ਮਹਾਰਾਜ ਜੀ ਬਾਰੇ ਬੋਲਿਆ ਗਿਆ, ਬਹੁਤ ਹੀ ਨਿੰਦਾ ਤੇ ਜਿੰਨੀ ਕਹਿ ਸਕੀਏ ਕਿ ਮਾੜੀ ਸ਼ਬਦਾਵਲੀ ਤੇ ਮਾੜੀ ਸੋਚ ਦਾ ਇੱਕ ਜਿਹੜਾ ਜਨਾਜ਼ਾ ਉਹਨਾਂ ਨੇ ਕੱਢਿਆ। ਤੇ ਇੱਥੋਂ ਪਤਾ ਲੱਗਦਾ ਹੈ ਕਿ ਇਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸੋਚ ਕੀ ਹੈ, ਆਮ ਆਦਮੀ ਪਾਰਟੀ ਦੇ ਕੰਮ ਕੀ ਨੇ ਤੇ ਉਹ ਕਿਸ ਵਿਚਾਰਧਾਰਾ ਤੇ ਚੱਲਦੇ ਨੇ। ਜੇ ਤਾਂ ਉਹਨਾਂ ਦੇ ਲੀਡਰਾਂ ਦੀ, ਜਿਵੇਂ ਪਿਛਲੇ ਦਿਨੀ ਅਮਨ ਅਰੋੜਾ ਹੋਰੀ ਮਿਲੇ, ਰਾਧਾ ਸੁਆਮੀ ਡੇਰੇ 'ਚ ਜਾ ਕੇ ਸੰਤਾਂ ਨੂੰ ਮਿਲੇ ਤੇ ਸੰਤਾਂ ਨੇ ਉਹਨਾਂ ਨੂੰ ਅਸ਼ੀਰਵਾਦ ਦਿੱਤਾ, ਥਾਪੜਾ ਦਿੱਤਾ, ਫਿਰ ਤਾਂ ਬਹੁਤ ਚੰਗਾ ਸਾਰਾ ਕੁਝ। ਜੇ ਕਿਤੇ ਉਹ ਅਕਾਲੀ ਦਲ ਦੇ ਜਾਂ ਕਿਸੇ ਹੋਰ ਲੀਡਰ ਦੇ, ਕਿਸੇ ਵੀ ਲੀਡਰ ਦੇ, ਮੈਂ ਕਿਸੇ ਪਾਰਟੀ ਦੇ ਨਾਲ ਨਹੀਂ, ਮੈਂ ਕਹਿੰਦਾ ਕਿਸੇ ਵੀ ਲੀਡਰ ਦੇ, ਜਿਵੇਂ ਕੱਲ ਉਹਨਾਂ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਬਾਰੇ ਬੋਲੇ ਹੋ, ਤਾਂ ਉਹਨਾਂ ਨੇ ਜਦੋਂ ਕਿਸੇ ਹੋਰ ਬਾਰੇ ਗੱਲ ਕਰਦੇ ਨੇ ਜਾਂ ਕਿਸੇ ਦੀ ਹੋਰ ਸ਼ੋਭਾ ਕਰਦੇ ਨੇ ਜਾਂ ਕਿਸੇ ਨੂੰ ਹੋਰ ਅਸ਼ੀਰਵਾਦ ਦਿੰਦੇ ਨੇ, ਤਾਂ ਇਹਨਾਂ ਨੂੰ ਪਤਾ ਨਹੀਂ ਕਿਹੜੀ ਇਹੋ ਜਿਹੇ, ਜਿਵੇਂ ਕਹਿਣਾ ਨਾ ਸੱਪ ਲੜਦਾ ਬੰਦੇ ਦੇ, ਤਾਂ ਫਿਰ ਜ਼ਹਿਰ ਹੀ ਉਗਲਦੇ ਨੇ ਇਹ। ਤੇ ਨਾਲ ਹੁਣ ਪਹਿਲਾਂ ਤਾਂ ਬੋਲਿਆ ਜਾਂਦਾ ਹੈ, ਭਗਵੰਤ ਮਾਨ ਵੱਲੋਂ ਬੋਲਿਆ ਜਾਂਦਾ ਹੈ, ਇਹਨਾਂ ਦੇ ਲੀਡਰਾਂ ਵੱਲੋਂ ਬੋਲਿਆ ਜਾਂਦਾ ਹੈ, ਤੇ ਮੁੜ ਕੇ ਇਹਨਾਂ ਦਾ ਪੰਜਾਬ ਪ੍ਰਧਾਨ ਅਮਨ ਅਰੋੜਾ ਉਹਦੇ ਤੇ ਫਿਰ ਸਫਾਈਆਂ ਦੇਣ ਲੱਗ ਜਾਂਦਾ। ਮੈਂ ਕੀ ਬੋਲਾਂ ਜੀ? ਕਿਉਂ ਨਾ ਬੋਲੋ ਭਾਈ ਤੁਸੀਂ, ਜਦੋਂ ਤੁਹਾਡੀ ਪਾਰਟੀ ਦੇ ਲੀਡਰ, ਤੁਹਾਡੇ ਵੱਡੇ ਵੱਡੇ ਲੀਡਰ ਇਹ ਗੱਲਾਂ ਬੋਲਦੇ ਨੇ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ, ਡੇਰਾ ਬਿਆਸ ਦੇ ਖਿਲਾਫ ਤੁਸੀਂ ਬੋਲਿਓ ਕਿ ਜੱਜ ਬਣ ਗਏ, ਕਦੇ ਕੁਛ ਕੁਛ ਕਹਿੰਦੇ ਹੋ। ਇੱਕ ਬੰਦਾ ਕੋਈ ਵੀ ਇਨਸਾਨ ਹੈ, ਮਹਾਂਪੁਰਸ਼ ਨੇ ਉਹਨਾਂ ਨੂੰ ਮਿਲਣ ਵਾਸਤੇ, ਮਹਾਂਪੁਰਸ਼ ਉਹਨਾਂ ਨੂੰ ਜਾਂਦੇ ਨੇ ਕਿਸੇ ਬੰਦੇ ਨੂੰ ਮਿਲਣ ਵਾਸਤੇ, ਮਹਾਂਪੁਰਸ਼ ਸੰਤ ਜਿਹੜੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ। ਜੇ ਤੁਹਾਡੇ ਲਈ ਇਹਦਾ ਮਤਲਬ ਤੁਹਾਡਾ ਰਾਜ ਭਾਗ ਹੈ ਤੇ ਤੁਹਾਡੇ ਲਈ ਸਿਰਫ ਚੰਗਾ ਚੰਗਾ ਬੋਲਣ, ਜਿੱਥੇ ਤੁਹਾਡੀ ਗਲਤੀ ਹੈ ਨਾ ਉੱਥੇ ਗਲਤੀ ਵਾਸਤੇ ਕਹਿਣ ਨਾ ਕੁਛ, ਤੇ ਫਿਰ ਬਹੁਤ ਸਾਰਾ ਕੁਝ ਸਹੀ ਹੋਊਗਾ। ਪਰ ਜੇ ਤੁਹਾਡੀ ਕਿਤੇ ਕਿਸੇ ਨੇ ਕਿਸੇ ਚੀਜ਼ ਤੇ ਕਟਾਕਸ਼ ਕਰਤਾ, ਕਿਸੇ ਚੀਜ਼ ਤੇ ਕੋਈ ਮੰਦਭਾਗ ਮਾੜਾ ਸ਼ਬਦ ਤੁਹਾਨੂੰ ਜਿਹੜਾ ਤੁਹਾਨੂੰ ਫੀਲ ਹੁੰਦਾ, ਜਦ ਕਿ ਦੁਨੀਆ 'ਚੋਂ ਚੰਗੇ ਸ਼ਬਦ ਹੁੰਦੇ ਨੇ, ਪਰ ਜੇ ਤੁਹਾਡੇ ਮਨ ਨੂੰ ਮਾੜਾ ਲੱਗਿਆ ਤਾਂ ਫਿਰ ਉਹ ਸੰਤ ਵੀ ਮਾੜੇ ਨੇ, ਉਹ ਮਹਾਂਪੁਰਸ਼ ਵੀ ਮਾੜੇ ਨੇ, ਫਿਰ ਸਾਰਾ ਕੁਝ ਹੀ ਮਾੜਾ ਹੈ। ਤੇ ਉਹ ਫਿਰ ਜੇ ਕਹੀਏ ਕਿ ਜਿਵੇਂ ਆਪਣੇ ਆਪ ਨੂੰ ਪਾਸੇ ਸਭ ਤੋਂ ਸਿਆਣਾ ਤੇ ਗੁਣੀ ਗਿਆਨੀ ਜਿਹੜੇ ਨੇ ਇਹ ਲੋਕ ਸਮਝ ਰਹੇ ਨੇ। ਤੇ ਮੈਂ ਇਸ ਗੱਲ ਦੀ ਪੂਰਨ ਰੂਪ 'ਚ ਨਿੰਦਾ ਕਰਦਾ ਕਿ ਡੇਰਾ ਰਾਧਾ ਸੁਆਮੀ ਜਿਹੜਾ ਹੈ ਉਹਨਾਂ ਦੇ ਮੁਖੀ ਮਹਾਰਾਜ ਜੀ ਨੂੰ ਬੋਲਣਾ ਜਿਹੜਾ ਹੈ ਉਹ ਬਹੁਤ ਹੀ ਮਾੜਾ ਤੇ ਮੰਦਭਾਗਾ ਹੈ। ਇਹਦੀ ਜਿੰਨੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ।